1433 ਕੀ ਮਾਘ ਸੁਦੀ 15, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਇੱਕ ਵਾਰ ਨਾ ਮੀਰਾਂ ਦੀ ਸਾਖੀ ਅਸੀਂ ਬੜੀ ਚਿਰ ਤੋਂ ਸੁਣਾ ਰਹੇ ਹਾਂ। ਮੈਂ ਜਦੋਂ ਮੀਰਾਂ ਦੀ ਸਾਖੀ ਸੁਣਾਉਣਾ, ਜਦੋਂ ਮੀਰਾਂ ਦਾ ਨਾਮ ਆਉਂਦਾ ਹੈ ਤੇ ਮੇਰੇ ਦਿਲ ਨੂੰ ਸਕੂਨ ਮਿਲਦਾ ਹੈ, ਬੜਾ ਆਨੰਦ ਮਿਲਦਾ ਹੈ। ਮੀਰਾਂ ਨਾ ਤੁਰਦੀ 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 ਤੁਰਦੀ, ਮੀਰਾਂ ਦੇ ਚਿਹਰੇ ਅੱਗੇ ਨਾ ਇੱਕ ਮੂਰਤ ਘੁੰਮਦੀ ਸੀ, ਮੂਰਤ। ਗੁਰ ਕੀ ਮੂਰਤ ਮਨ ਵਿਖੈ, ਉਹ ਮਨ ਦੇ ਅੰਦਰ ਸੀ ਮੂਰਤ ਮੀਰਾਂ ਦੇ। ਪਰ ਮੀਰਾਂ ਕਹਿਣ ਲੱਗੀ ਆਪਣੀ ਮਾਤਾ ਨੂੰ, ਅੰਮਾ। ਬੀਬੀਓ ਫਟਾਫਟ ਮੱਥਾ ਟਿਕਾ ਦਿਓ, ਫਟਾਫਟ ਛੇਤੀ। ਟਿਕ ਗਈਆਂ ਬੀਬੀਆਂ ਹੁਣ ਆਰਾਮ ਨਾਲ, ਬਸ ਠੀਕ ਹੈ, ਬਹੁਤ ਅੱਛੇ ਹੈ। ਸੰਗਤ ਟਿਕ ਗਈ ਹੈ, ਹੁਣ ਆਰਾਮ ਨਾਲ ਬਿਠਾਓ ਸੰਗਤ ਨੂੰ। ਤੇ ਮੀਰਾ ਕਹਿਣ ਲੱਗੀ, ਅੰਮਾ, ਮੇਰਾ ਦਿਲ ਅੰਦਰੋਂ ਤੜਫਦਾ ਹੈ, ਮੇਰਾ ਦਿਲ ਅੰਦਰੋਂ ਰੋਂਦਾ ਹੈ, ਕੋਈ ਮੈਨੂੰ ਮਿਲ ਜਾਏ ਜਿਹੜਾ ਮੇਰੇ ਅੱਗੇ ਉਹ ਮੂਰਤ ਘੁੰਮਦੀ ਹੈ, ਉਹਦੇ ਦਰਸ਼ਨ ਕਰਨ ਨੂੰ ਦਿਲ ਕਰਦਾ ਹੈ। ਤੇ ਮਾਂ ਕਹਿਣ ਲੱਗੀ, ਧੀਏ, ਆ ਫੜ ਕ੍ਰਿਸ਼ਨ ਮਹਾਰਾਜ ਜੀਆਂ ਦੀ ਮੂਰਤੀ ਤੇ ਇਹਦੇ ਦਰਸ਼ਨ ਕਰਿਆ ਕਰ, ਤੇਰਾ ਮਨ ਸ਼ਾਂਤ ਹੋ ਜਾਏਗਾ। ਤੇ ਜੇ ਵੇਖਿਆ ਜਾਵੇ, ਧਰਮ ਕੋਈ ਵੀ ਮਾੜਾ ਨਹੀਂ ਹੈ, ਸਾਰੇ ਚੰਗੇ ਆ। ਗੁਰੂ, ਪੀਰ, ਫਕੀਰ ਇਸ ਧਰਤੀ ਤੇ ਆਏ, ਸਭ ਚੰਗੇ ਆਪਣੀ ਆਪਣੀ ਜਗ੍ਹਾ ਤੇ। ਪਰ ਜਿਸ ਕਿਸੇ ਦਾ ਮਨ ਕਿਤੇ ਟਿਕ ਜਾਏ। ਮੀਰਾ ਕਹਿਣ ਲੱਗੀ, ਬੜਾ ਚਿਰ ਤੋਂ ਮੀਰਾ ਕ੍ਰਿਸ਼ਨ ਭਗਵਾਨ ਜੀਆਂ ਦੀ ਮੂਰਤੀ ਲੈ ਕੇ ਗਲੀ ਗਲੀ ਫਿਰਦੀ ਹੈ ਤੇ ਕਿਉਂ ਨਾ ਬਨਾਰਸ ਦੀ ਧਰਤੀ ਤੇ ਮੀਰਾ ਪਹੁੰਚ ਗਈ ਹੈ। ਤੇ ਬਨਾਰਸ ਦੀ ਧਰਤੀ ਤੇ ਲੋਕਾਂ ਨੇ ਮੀਰਾਂ ਦਾ ਸਭ ਕੁਝ ਲੁੱਟ ਲਿਆ, ਸੋਨਾ ਚਾਂਦੀ ਸਭ ਕੁਝ, ਪੈਸਾ ਧਨ ਦੌਲਤ ਸਭ ਕੁਝ ਲੁੱਟ ਲਿਆ, ਕਿਉਂਕਿ ਮੀਰਾ ਤਨ ਦੀ ਰੋਗਣ ਨਹੀਂ ਸੀ, ਮੀਰਾ ਮਨ ਦੀ ਰੋਗਣ ਸੀ। ਹੈ ਬਈ ਗੁਰਪ੍ਰੇਮੀਓ, ਮੀਰਾ ਤਨ ਦੀ ਰੋਗਣ ਨਹੀਂ ਸੀ, ਮੀਰਾ ਮਨ ਦੀ ਰੋਗਣ ਸੀ। ਮੀਰਾ ਕਹਿੰਦੀ, ਕੋਈ ਮਿਲਾ ਦਿਓ ਮੈਨੂੰ ਵੈਦ ਜਿਹੜਾ ਮੇਰਾ ਮਨ ਦਾ ਰੋਗ ਠੀਕ ਕਰ ਦੇ, ਕੋਈ ਮੈਨੂੰ ਵੈਦ ਮਿਲਾ ਦਿਓ। ਹਰਿਆਣਵੀ ਸ਼ਬਦ ਕਹਿੰਦੇ, ਬਾਟੇ ਸੇ ਵੈਦ ਦਵਾਈ ਏ, ਕੋਈ ਰੋਗੀ ਨਬਜ਼ ਦਿਖਾ ਲਿਓ। ਮੀਰਾ ਕਹਿੰਦੀ, ਮੈਨੂੰ ਤਨ ਦਾ ਰੋਗ ਨਹੀਂ, ਮੇਰੇ ਮਨ ਦਾ ਰੋਗ ਠੀਕ ਕਰਨ ਵਾਲਾ ਕੋਈ ਵੈਦ ਮਿਲ ਜਾਏ। ਫਿਰ ਉਸ ਸਮੇਂ ਮੀਰਾ ਕਈ ਦਿਨ ਬਨਾਰਸ ਰਹੀ ਤੇ ਕਿਸੇ ਨੇ ਕਿਹਾ ਕਿ ਚੱਲ ਮੀਰਾ, ਤੈਨੂੰ ਇੱਕ ਰੱਬ ਦੇ ਦਰਸ਼ਨ ਕਰਾ ਦਈਏ, ਤੇਰੀ ਰੂਹ ਸ਼ਾਂਤ ਹੋ ਜਾਣੀ ਹੈ। ਰੱਬ ਆਪ ਧਰਤੀ ਬਨਾਰਸ ਦੀ ਤੇ ਆਇਆ ਹੋਇਆ ਹੈ ਸ਼੍ਰੀ ਗੋਵਰਧਨ ਗਾਉਂ ਦੇ ਵਿੱਚ। ਤੇ ਉਸ ਸਮੇਂ ਗੁਰਪ੍ਰੇਮੀਓ ਮਨ ਜੋੜਿਓ ਬਈ, ਦਰਸ਼ਨ ਕਰਿਓ ਸਤਿਗੁਰੂ ਜੀ ਦੇ। ਮੀਰਾ ਜਦੋਂ ਉਹ ਗੁਰਪ੍ਰੇਮੀਆਂ ਦੇ ਨਾਲ ਗਈ ਹੈ ਤੇ ਕਹਿਣ ਲੱਗੇ, ਆਓ ਤੈਨੂੰ ਗੁਰੂ ਦੇ ਦਰਸ਼ਨ ਕਰਾ ਦਈਏ, ਕਿਉਂ ਐਵੇਂ ਭਟਕਦੀ ਫਿਰਦੀ ਐ ਕਮਲੀਏ, ਚੱਲ ਤੈਨੂੰ ਰੱਬ ਦੇ ਦਰਸ਼ਨ ਕਰਾ ਦਈਏ। ਜਦੋਂ ਮੀਰਾ ਸਤਿਗੁਰ ਦੇ ਦਵਾਰੇ ਤੇ ਪਹੁੰਚੀ ਹੈ ਤੇ ਜਾ ਕੇ ਸਾਹਮਣੇ ਕਿਆ ਵੇਖਦੀ ਹੈ, ਗੁਰੂ ਜੀ ਨੂੰ ਆਵਾਜ਼ ਮਾਰੀ। ਸੇਵਾਦਾਰ ਅੰਦਰ ਗਏ, ਮਹਾਰਾਜ ਸੱਚੇ ਪਾਤਸ਼ਾਹ, ਆਪ ਨੂੰ ਕੋਈ ਮਿਲਣ ਆਇਆ ਹੈ। ਸਤਿਗੁਰੂ ਕਹਿੰਦੇ, ਕੌਣ ਹੈ ਬਈ? ਇੱਕ ਮੀਰਾ ਹੈ ਮਹਾਰਾਜ, ਚਤੌੜਗੜ੍ਹ ਦੇ ਰਹਿਣ ਵਾਲੀ ਰਾਜੇ ਦੀ ਬੇਟੀ ਹੈ ਮਹਾਰਾਜ, ਆਪ ਜੀ ਨੂੰ ਮਿਲਣ ਵਾਸਤੇ ਆਈ ਹੈ। ਸਤਿਗੁਰੂ ਕਹਿੰਦੇ, ਠੀਕ ਹੈ ਬਈ, ਭੇਜ ਦਿਓ। ਜਦੋਂ ਮੀਰਾ ਉਸ ਸਮੇਂ ਅੰਦਰ ਗਈ ਤੇ ਸਾਹਮਣੇ ਰੂਹ ਬੈਠੀ ਹੈ, ਸਾਹਮਣੇ ਰੂਹ, ਦਗ ਦਗ ਕਰਦਾ ਚਿਹਰਾ, ਰੱਬੀ ਰੂਹ, ਸਾਹਮਣੇ ਅਕਾਲ ਪੁਰਖ ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਬੈਠੇ ਹੈ। ਤੇ ਮੀਰਾ ਨੇ ਜਾ ਕੇ ਸਿਰ ਝੁਕਾਇਆ ਤੇ ਕਿਹਾ, ਹੇ ਦੁਨੀਆ ਦੇ ਲੋਗੋ, ਮੈਂ ਐਵੇਂ ਭਟਕਦੀ ਫਿਰੀ ਗਈ, ਮੇਰੇ ਰੱਬ, ਮੇਰੇ ਅੱਲਾ, ਮੇਰੇ ਰਾਮ। ਮੁਸਲਮਾਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੂੰ ਅੱਲਾ ਕਹਿ ਕੇ ਪੁਕਾਰਿਆ, ਹਿੰਦੂਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੂੰ ਰਾਮ ਕਹਿ ਕੇ ਪੁਕਾਰਿਆ, ਸਾਡਾ ਰਾਮ ਰਵਿਦਾਸ ਮਹਾਰਾਜ ਜੀ ਹੈ। ਤੇ ਉਸ ਸਮੇਂ ਮੀਰਾ ਕਹਿਣ ਲੱਗੀ, ਸੱਚੇ ਪਾਤਸ਼ਾਹ, ਤੇਰਾ ਮੂੰਹ, ਆਪ ਜੀ ਦਾ ਮੁਖੜਾ ਤੱਕ ਕੇ ਮਹਾਰਾਜ ਮੇਰਾ ਮਨ ਸ਼ਾਂਤ ਹੋ ਗਿਆ। ਹੁਣ ਮਿਹਰ ਕਰੋ, ਕਿਰਪਾ ਕਰੋ, ਅੰਮ੍ਰਿਤ ਦੀ ਦਾਤ ਦੇ ਦਿਓ। ਸਤਿਗੁਰ ਨੇ ਫਿਰ ਚਰਨ ਅੰਮ੍ਰਿਤ ਮੀਰਾ ਨੂੰ ਪਿਆਇਆ, ਆਪਣੇ ਚਰਨਾਂ ਦਾ ਅੰਮ੍ਰਿਤ ਪਿਆਇਆ। ਮੀਰਾ ਚਰਨ ਅੰਮ੍ਰਿਤ ਪੀ ਕੇ ਬੜੀ ਨਿਹਾਲ ਹੋ ਗਈ। ਤੇ ਸਤਿਗੁਰ ਜੀਆਂ ਨੇ ਉਪਦੇਸ਼ ਕੀਤਾ, ਮੀਰਾ, ਹੁਣ ਤੂੰ ਚਰਨ ਅੰਮ੍ਰਿਤ ਪੀ ਲਿਆ, ਹੁਣ ਤੂੰ ਦਾਸੀ ਬਣ ਗਈ ਐ। ਹੁਣ ਤੂੰ ਇੱਕ ਜਿਹਨੂੰ ਲੋਕ ਸ਼ੂਦਰ ਕਹਿੰਦੇ, ਚਮਾਰ ਕਹਿੰਦੇ, ਉਹ ਤੋਂ ਚਰਨ ਅੰਮ੍ਰਿਤ ਲੈ ਲਿਆ। ਹੁਣ ਇੱਕ ਗੱਲ ਯਾਦ ਰੱਖੀਂ, ਹੁਣ ਲੋਕ ਤੇਰੇ ਬੈਰੀ ਬਣ ਜਾਣਗੇ, ਤੇਰੇ ਤੇ ਦੁੱਖ ਬਹੁਤ ਆਉਣਗੇ। ਮੀਰਾ ਕਹਿੰਦੀ, ਮਹਾਰਾਜ, ਕਿਹੜੇ ਦੁੱਖ ਆਣਗੇ? ਕਹਿੰਦੇ, ਤੇਰੇ ਘਰ ਦੇ ਤੈਨੂੰ ਬਾਹਰ ਕੱਢ ਦੇਣਗੇ, ਤੇਰੇ ਘਰ ਦੇ ਤੈਨੂੰ ਤਾਨੇ ਮਾਰਨਗੇ। ਮੀਰਾ ਕਹਿੰਦੀ, ਮਹਾਰਾਜ, ਐਦਾਂ ਦੇ ਦੁੱਖ ਤੇ ਮੈਂ ਸਹਿ ਲਾਂਗੀ ਮਹਾਰਾਜ, ਪਰ ਤੂੰ ਨਾ ਛੱਡੀਂ, ਭਾਵੇਂ ਸੰਸਾਰ ਛੱਡ ਜਾਏ। ਹੇ ਸੱਚਿਆ ਪਾਤਸ਼ਾਹ, ਭਾਵੇਂ ਸੰਸਾਰ ਦੇ ਲੋਕ ਮੈਨੂੰ ਮਾੜਾ ਕਹਿਣ ਕਿ ਮੈਂ ਰਵਿਦਾਸ ਨੂੰ ਗੁਰੂ ਬਣਾ ਕੇ ਆ ਗਈ ਆਂ, ਪਰ ਉਸ ਸਮੇਂ ਮੇਰੇ ਮਾਲਕਾ ਤੂੰ ਨਾ ਛੱਡੀਂ। ਉਸ ਸਮੇਂ ਮੀਰਾ ਨੇ ਕਿਹਾ, ਸੱਚਿਆ ਪਾਤਸ਼ਾਹ, ਤੇਰਾ ਪੱਲਾ ਫੜਿਆ ਵੇ, ਤੇਰਾ ਪੱਲਾ ਫੜਿਆ ਵੇ। ਜਿੱਦਾਂ ਸਤਿਗੁਰ ਦਾ ਮੀਰਾ ਨੇ ਐਸਾ ਲੜ ਫੜਿਆ, ਤੇਰਾ ਪੱਲਾ ਫੜਿਆ ਵੇ ਸਤਿਗੁਰ ਤੂੰ ਐਵੇਂ ਨਾ ਛੋੜੀਂ, ਤੇਰਾ ਪੱਲਾ ਫੜਿਆ ਵੇ ਸਤਿਗੁਰ ਤੂੰ ਐਵੇਂ ਨਾ ਛੋੜੀਂ।
ਤੇਰਾ ਪੱਲਾ ਫੜਿਆ ਏ ਸਤਿਗੁਰ ਤੂੰ ਐਵੇਂ ਨਾ ਛੋੜੀਂ। ਤੇਰਾ ਪੱਲਾ ਫੜਿਆ ਏ ਸਤਿਗੁਰ ਤੂੰ ਐਵੇਂ ਨਾ ਛੋੜੀ।
ਬੋਲੋ ਬੀਬੀਆਂ ਬੋਲੋ। ਪੱਲਾ ਫੜਿਆ ਵੇ ਸਤਿਗੁਰ ਤੂੰ ਐਵੇਂ ਨਾ ਛੋੜੀਂ।
ਤੇਰਾ ਪੱਲਾ ਫੜਿਆ ਵੇ।
ਬੀਬੀਆਂ ਬੋਲਿਆ ਕਰੋ ਬਈ ਤੀਸਰੇ ਹਿੱਸੇ ਵਿੱਚ। ਸਤਿਗੁਰ ਤੂੰ ਐਵੇਂ ਨਾ, ਤੇਰਾ ਪੱਲਾ ਫੜਿਆ ਵੇ ਸਤਿਗੁਰ ਤੂੰ ਐਵੇਂ ਨਾ ਛੋੜੀਂ। ਤੇਰਾ ਪੱਲਾ ਫੜਿਆ ਵੇ ਸਤਿਗੁਰ ਤੂੰ ਐਵੇਂ ਨਾ ਛੋੜੀਂ।
ਤੇਰਾ ਪੱਲਾ ਫੜਿਆ ਏ ਸਤਿਗੁਰ ਤੂੰ ਐਵੇਂ
ਨਾ ਛੋੜੀਂ।
ਤੇਰਾ ਪੱਲਾ ਫੜਿਆ ਏ ਸਤਿਗੁਰ ਤੂੰ ਐਵੇਂ ਨਾ ਛੋੜੀਂ।
ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ ਸਤਿਗੁਰ ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀਂ।
ਮੁਖ ਦੁਨੀਆ ਮੋੜ ਲਵੇ,
ਸਤਿਗੁਰ ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜ ਲਵੇ,
ਬੋਲ ਦਿਓ ਬਈ ਸੰਗਤ।
ਦਾਤਿਆ ਤੂੰ ਮੁਖੜਾ ਨਾ ਮੋੜੀਂ।
ਸੰਗਤ ਪੜੋ। ਮੁਖ ਦੁਨੀਆ ਮੋੜ ਲਵੇ ਸਤਿਗੁਰ, ਮੁਖ ਦੁਨੀਆ।
ਤੇਰੀ ਮੇਰੀ ਪ੍ਰੀਤ ਪੁਰਾਣੀ, ਤੇਰੀ ਮੇਰੀ ਪ੍ਰੀਤ ਪੁਰਾਣੀ,
ਤੇਰੀ ਮੇਰੀ ਪ੍ਰੀਤ ਪੁਰਾਣੀ, ਤੇਰੀ ਮੇਰੀ ਪ੍ਰੀਤ ਪੁਰਾਣੀ,
ਤੇਰੀ ਮੇਰੀ ਪ੍ਰੀਤ ਪੁਰਾਣੀ, ਤੇਰੀ ਮੇਰੀ ਪ੍ਰੀਤ ਪੁਰਾਣੀ,
ਤੇਰੀ ਮੇਰੀ ਪ੍ਰੀਤ ਪੁਰਾਣੀ, ਤੇਰੀ ਮੇਰੀ ਪ੍ਰੀਤ ਪੁਰਾਣੀ।
ਇਹ ਦੁਨੀਆ ਕੀ ਜਾਣੇ, ਇਹ ਦੁਨੀਆ ਕੀ ਜਾਣੇ,
ਇਹ ਦੁਨੀਆ ਕੀ ਜਾਣੇ, ਇਹ ਦੁਨੀਆ ਕੀ ਜਾਣੇ,
ਇਹ ਦੁਨੀਆ ਕੀ ਜਾਣੇ, ਇਹ ਦੁਨੀਆ ਕੀ ਜਾਣੇ,
ਇਹ ਦੁਨੀਆ ਕੀ ਜਾਣੇ, ਇਹ ਦੁਨੀਆ ਕੀ ਜਾਣੇ।
ਤੇਰਾ ਪੱਲਾ ਫ਼ੜਿਆ ਵੇ, ਤੇਰਾ ਪੱਲਾ ਫ਼ੜਿਆ ਵੇ ਮਾਲਕਾ ਤੂੰ ਐਵੇਂ ਨਾ ਛੋੜੀ, ਮੁਖ ਦੁਨੀਆ ਮੋੜ ਲਵੇ, ਸਤਿਗੁਰ ਤੂੰ ਮੁਖੜਾ ਨਾ
ਮੋੜੀ, ਮੁਖ ਦੁਨੀਆ ਮੋੜ ਲਵੇ, ਸਤਿਗੁਰ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਤਿਗੁਰ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਤਿਗੁਰ ਤੂੰ ਮੁਖੜਾ ਨਾ ਮੋੜੀ।
ਲੋਕਾਂ ਦੇ ਲੱਖਾਂ ਸਹਾਰੇ ਨੇ, ਲੋਕਾਂ ਦੇ ਲੱਖਾਂ ਸਹਾਰੇ ਨੇ,
ਲੋਕਾਂ ਦੇ ਲੱਖਾਂ ਸਹਾਰੇ ਨੇ, ਲੋਕਾਂ ਦੇ ਲੱਖਾਂ ਸਹਾਰੇ ਨੇ।
ਮੇਰਾ ਤੂੰਈਓ ਲੱਖ ਕਰੋੜੀ, ਤੂੰਈਓ ਲੱਖ ਕਰੋੜੀ, ਤੇਰਾ ਪੱਲਾ ਫ਼ੜਿਆ ਵੇ ਸਤਿਗੁਰੂ ਤੂੰ ਐਵੇਂ ਨਾ ਛੋੜੀ, ਤੇਰਾ
ਪੱਲਾ ਫ਼ੜਿਆ ਏ ਸਤਿਗੁਰ ਤੂੰ ਐਵੇਂ
ਨਾ ਛੋੜੀ,
ਪੱਲਾ ਫ਼ੜਿਆ ਏ ਸਤਿਗੁਰ ਤੂੰ ਐਵੇਂ ਨਾ ਛੋੜੀ, ਤੇਰਾ ਪੱਲਾ ਫ਼ੜਿਆ ਏ ਸਤਿਗੁਰ ਤੂੰ ਐਵੇਂ ਨਾ ਛੋੜੀ।
ਮੀਰਾ ਸਤਿਗੁਰ ਦੀ ਬਣ ਗਈ। ਭਾਵੇਂ ਕਿ ਦੁੱਖ ਮੀ ਇਹ ਅੱਜ ਦਾ ਸਮਾਗਮ ਉਲੀਕਿਆ ਔਰ ਗੁਰੂ ਜੀ ਆਪ ਖੁਦ ਆਪ ਪਰਮੇਸ਼ਰ ਆਏ ਹੈ। ਸੱਚੇ ਪਾਤਸ਼ਾਹ ਸੰਤਾਂ ਵਿੱਚ ਉਹ ਪਰਮਾਤਮਾ ਵੱਸਦਾ ਹੈ। ਗੁਰਪ੍ਰੇਮਿਓ, ਭਜਨ ਕਰਿਆ ਕਰੋ, ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਸਿਮਰਨ ਕਰਨ ਦੇ ਨਾਲ ਗੁਰੂ ਜੀ ਖੁਸ਼ ਹੁੰਦੇ ਐ, ਸਾਨੂੰ ਮੁਕਤੀ ਮਿਲਦੀ ਹੈ, ਸਾਨੂੰ ਅੱਛਾ ਗਿਆਨ ਮਿਲਦਾ ਹੈ। ਜਦੋਂ ਬੈਟਰੀ ਅੰਮ੍ਰਿਤ ਵੇਲੇ ਚਾਰਜ ਕਰ ਲਈਏ ਤੇ ਸਾਰਾ ਦਿਨ ਚਾਰਜ ਕਰਨ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਭਜਨ ਕਰਿਆ ਕਰੋ, ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਸਤਿਗੁਰੂ ਜੀ ਦਾ 647ਵਾਂ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚੀਆਂ, ਸਭ ਦੀ ਹਾਜ਼ਰੀ ਸੱਚੇ ਪਾਤਸ਼ਾਹ ਕਬੂਲ ਕਰਨ ਮਹਾਰਾਜ। ਆਓ ਇੱਕ ਜ਼ੋਰਦਾਰ ਜੈਕਾਰਾ ਲਾ ਦਈਏ ਤੇ ਮੇਰੀ ਵੀ ਆਵਾਜ਼ ਥੋੜਾ ਖੁੱਲ ਜਾਣੀ ਆ। ਕੱਲ ਵੀ ਮੇਰੀ ਡਿਊਟੀ ਸੰਤ ਮਨਦੀਪ ਦਾਸ ਜੀਆਂ ਨੇ ਤਕਰੀਬਨ ਫਗਵਾੜੇ ਦੇ ਇਲਾਕੇ ਵਿੱਚ ਲਾਈ ਤੇ ਉੱਥੇ ਬੜਾ ਅੱਛਾ ਉਹਨਾਂ ਨੇ ਮਾਨ ਸਨਮਾਨ ਕੀਤਾ ਤੇ ਬੜਾ ਪ੍ਰੇਮ ਸੰਗਤ ਨੇ ਦਿੱਤਾ। ਕਦੀ ਕਿਤੇ ਡਿਊਟੀ ਲੱਗ ਜਾਂਦੀ ਹੈ, ਕਦੀ ਕਿਤੇ ਡਿਊਟੀ ਲੱਗ ਜਾਂਦੀ ਹੈ। ਸੰਤਾਂ ਦੇ ਚਰਨਾਂ ਵਿੱਚ ਰਹਿਣਾ ਚੰਗਾ ਹੁੰਦਾ ਹੈ। ਕਮਲਿਆ, ਸਾਧੂਆਂ ਦੇ ਚਰਨਾਂ 'ਚ ਰਹੀਏ, ਕੁਛ ਨਾ ਕੁਛ ਮਿਲ ਜਾਏਗਾ, ਜ਼ਿੰਦਗੀ ਸੋਹਣੀ ਲੰਘ ਜਾਂਦੀ ਹੈ, ਅੱਛੀ ਲੰਘ ਜਾਂਦੀ ਹੈ। ਰੁੱਖੀ ਮਿੱਸੀ ਖਾਏ ਕੈ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ।
ਨਾ ਤਰਸਾਏ ਜੀ।
ਜਿਨ੍ਹਾਂ ਨੇ ਲਾਈ ਉਹਨਾਂ ਦੀ ਨੀ,
ਕਦੇ ਸਾਡੀ ਵੀ ਨਿਭਾਈ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨੇ। ਓ ਸਾਡੀ ਵੀ ਨਿਭਾਈ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ। ਸਾਡੀ ਵੀ ਨਿਭਾਵੀ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ। ਸਾਡੀ ਵੀ ਨਿਭਾਵੀਂ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ। ਓ ਸਾਡੀ ਵੀ ਨਿਭਾਵੀਂ ਮੇਰੇ ਮਾਲਕਾ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ।
ਕਾਸ਼ੀ ਵਾਲਿਆ,
ਉਹ ਕਦੇ ਸਾਡੀ ਵੀ ਨਿਭਾ ਦੇ ਕਾਂਸ਼ੀ ਵਾਲਿਆ, ਨਿਭਾ ਦੇ ਕਾਂਸ਼ੀ
ਕਾਸ਼ੀ ਵਾਲਿਆ,
ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ। ਕਦੇ ਸਾਡੀ ਵੀ ਨਿਭਾ ਦੇ ਕਾਂਸ਼ੀ
ਵਾਲਿਆ,
ਨਿਭਾ ਦੇ ਕਾਂਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ।
ਕਦੇ ਸਾਡੀ ਵੀ ਨਿਭਾਈ ਕਾਸ਼ੀ ਵਾਲਿਆ, ਜਿਨ੍ਹਾਂ ਦੀ ਲਾਈ ਉਹਨਾਂ ਓ ਸਾਡੀ ਵੀ ਨਿਭਾਵੀਂ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ, ਕਦੇ ਸਾਡੀ ਵੀ ਨਿਭਾਈ ਕਾਸ਼ੀ ਵਾਲਿਆ।
ਦੀ
ਹੱਥ ਉੱਪਰ ਕਰਕੇ ਬਈ।
ਲਾਈ
ਉਹਨਾਂ ਦੀ ਨਿਭੀ।
ਬੋਲੇ।
ਜਿਨ੍ਹਾਂ ਨੇ ਲਾਈ ਕਾਸ਼ੀ ਵਾਲਿਆ, ਜਿਨ੍ਹਾਂ ਨੇ ਲਾਈ ਉਹਨਾਂ ਦੀ ਨਿਭੀ।
ਆਓ।